ਪਿਆਰ ਦੀ ਗੱਲ ਆ, ਕੋਈ ਗੱਲ ਨਹੀਂ, ਪਾਲੋ।
ਕੋਈ ਗੱਲ ਨਹੀਂ ਯਾਰ, ਮੰਨ
ਪਾ ਲਾ।
ਕਿਹੜਾ ਸੌਦਾ ਬਾਈ?
ਮੇਰੀ ਨਾ ਕਿਸੇ
ਚੱਲ ਲਿਆਓ ਯਾਰ। ਆ ਵੀ ਲੱਗੀ ਬਈ। ਆ ਨਹੀਂ ਹੋਇਆ ਤੇਰੀ ਕਿਤੇ।
ਵੇਖੋ ਇਹ ਬਾਈ, ਮਾੜਾ ਸਾਈਡ ਤੇ ਰਹੋ। ਜੱਗੀ, ਕੀ ਭਾਅ ਹੋ ਗਈਆਂ ਬਾਈ?
ਇਹ ਬਾਈ 22,000 ਨੂੰ ਪੰਜ ਬਾਈ ਨੂੰ, ਇੱਕ 2000 ਘੱਟ ਹੋਈ, ਸਾਢੇ ਬਾਈ।
ਓਏ ਉਹ ਫਿਰ ਜਵਾਕ ਆ ਯਾਰ, ਕੋਈ
ਸਾਢੇ ਨੂੰ ਹੋਈਆਂ, ਸਾਢੇ ਨੂੰ ਕਰਾਂ ਲੱਗ ਪਏ।
ਲੈ ਬਾਈ, ਬੱਕਰੀਆਂ ਵਿਖਾਓ ਜੇ ਮਾੜੀਆਂ ਜਿਹੀਆਂ ਲੱਖੇ।
ਜੋ ਜੋਂਡੇ।
ਨਹੀਂ, ਬਹੁਤ ਆ ਫੜ ਯਾਰ, ਉਹ ਘੱਟ ਕਰ ਲੈ ਬੱਕਰੀ ਜੱਟ ਆ ਫੜ ਯਾਰ।
ਹਾਂ, ਉਹਨੇ ਵੀ ਲੈਣੀ ਬਾਅਦ ਤੂੰ ਆ ਪਾਠਾ ਵੀ ਚਿੱਟੀ ਆ ਗਈ ਬਾਈ, ਪੱਟ ਚਿੱਟੀ।
ਸਾਈਡ ਤੇ ਹੋ ਜਾਓ। ਜੱਗੀ, ਮਾੜਾ ਮੂੰਹ ਐਨੂੰ ਕਰ ਲਓ ਦੱਸੀ।
ਆ ਵੀਡੀਓ ਬਣਾ ਦੇ ਬਾਈ ਯਾਰ, ਉਹ ਨਹੀਂ ਗੱਲ ਕੋਈ।
ਕਿਹੜੇ ਪਿੰਡ ਦੇ ਨੇ ਲਈਆਂ ਬਾਈ?
ਬਾਈ ਆ ਫੜੀ, ਆ ਕੱਲੀ ਕੱਢ ਕੇ ਵਿਖਾ ਦੇ ਯਾਰ।
ਆ ਦੱਸਿਓ ਬਾਈ ਇਧਰੋਂ।
ਫੜ ਲੈ, ਛੱਡ ਦੇ ਇਹਨੂੰ, ਛੱਡ ਦੇ
ਇੱਕ ਇੱਕ ਕਰਕੇ ਵਿਖਾ ਦਿਓ ਬੱਕਰੀਆਂ।
ਭੋਮੇ।
ਹਾਂ ਬਾਈ,
ਪਹਿਲਾਂ ਪੰਜ ਬੱਕਰੀਆਂ ਕਰੀਆਂ ਸੀ ਬਾਈ, ਪੰਜ ਸਾਡਾ 22,000 ਦਾ ਸੌਦਾ।
ਠੀਕ ਆ, ਠੀਕ ਆ,
ਇਹ ਬਾਈ ਲੱਖਾ ਪਾਉਂਦਾ, ਕਹਿੰਦਾ ਬਾਈ 6 ਪਾ ਲਓ, ਅਸੀਂ
ਠੀਕ ਆ,
ਮੈਂ ਇਕੱਠੀਆਂ ਲਈਆਂ ਸੀ।
ਪਾਉਂਦੇ 5। ਮੈਂ ਕਿਹਾ ਇਹਨੂੰ ਬਾਈ ਤੈਨੂੰ ਬਾਅਦ ਘਾਟਣਾ ਪਾਉਣੀ ਪਊਗੀ।
ਠੀਕ ਆ, ਹਾਂ ਹਾਂ,
ਜਿਹੜੀ ਗੱਲ ਕਹਿਣ ਵਾਲੀ ਆ ਭੋਮੇ, ਆਪਾਂ ਨਾ ਕਿਸੇ ਨੂੰ ਮਾਰਨਾ ਨਾ ਆਪਾਂ ਨੂੰ ਲੋੜ।
ਧਾਰਾ ਮਾਰ ਲਾ, ਧਾਰਾ ਮਾਰ ਲਾ ਜਿਹੜੀ ਗੱਲ।
ਠੀਕ ਆ।
ਹਾਂ, ਬੱਕਰੀ 'ਚ ਕੋਈ ਫਾਲਟ ਹੋਇਆ ਇਹਨੂੰ ਵਾਪਸ ਕਰ ਦਿਆਂਗੇ ਆਪਾਂ।
ਇਹ 20 ਦਿਨਾਂ ਸੂਗੀ ਮਹੀਨੇ ਚ ਵੱਧ ਤੋਂ ਵੱਧ, ਲਿਖਾ ਕੇ ਦਊਂਗਾ ਇਹ ਵੀ।
ਨਹੀਂ ਨਹੀਂ ਪੁੱਤ, ਨਹੀਂ।
ਹਾਂ, ਲਿਖਾ ਕੇ, ਇਹ ਵੀ ਲਿਖਾ ਕੇ, ਇਹ ਵੀ ਲਿਖਾ ਕੇ।
ਹਾਂ ਹਾਂ,
ਕਿਹੜੇ ਪਿੰਡ ਦੇ ਆ ਜੀ ਬਾਪੂ ਜੀ ਆਪਾਂ?
ਮੁਕਤਸਰ, ਮੁਕਤਸਰ ਪਿੰਡ।
ਸਾਡਾ ਭਾਈ ਕੋਟ
ਬਾਕੀ ਬੋਲਾ ਬਣਿਆ ਪਿਆ। ਕਿਹਦਾ
ਮੇਰਾ।
ਕਰ ਗੱਲ, ਮੱਝਾਂ ਦਾ ਵਾਰੀ ਆ ਪੱਕਾ ਨਿਕਲਦੇ ਉਹਦੇ ਨੂੰ ਬਸ।
ਇਹ ਕੋਟ ਭਾਈ ਪਿੰਡ?
ਉਹ ਦੁੱਧ ਨਾਰਾ ਦਾ ਬਣਿਆ ਪਿਆ ਪੱਕਾ।
ਚੱਲ ਲਿਆ ਉੱਥੇ ਲਿਆ, ਲਿਖਾਈ ਲਿਖਾਈ ਲਿਖਾਨੇ ਯਾਰ, ਉਵੇਂ ਲਿਖਾਨੇ।
ਬੌਲਾ ਬਣਿਆ ਪਿਆ।
ਚੱਲ
ਚਲੋ ਆਈ ਵੀ
ਲਓ ਵੀ ਆ ਪੰਜ ਬੱਕਰੀਆਂ ਹੋ ਗਈਆਂ 22,000 ਨੂੰ।
ਆ ਜਾ, ਚਿੱਟੀ ਫੜਾ ਬਾਪੂ
ਉਹ ਚਿੱਟੀ ਨੂੰ ਫੜਾਓ ਪਹਿਲਾਂ, ਉਹ ਚਿੱਟੀ ਮੈਂ ਬੱਕਰੀ।
ਉਹ ਨਹੀਂ ਯਾਰ, ਤੂੰ ਛੱਡ, ਤੂੰ ਤੇਰੀ ਤੇ ਮੇਰੀ ਚਿੱਟੀ ਐ।
ਨੂੰ। ਉਹ ਆ ਫੜ ਤੂੰ ਸਿਮਣਾ ਫੜ ਆਪਣਾ।
ਚੱਲ ਕਰੀ ਜੱਗੀ, ਓ ਜੱਗੀ ਤੋਰ ਯਾਰ, ਬੱਕਰੀਆਂ ਹੋ ਗਈਆਂ।
ਆ ਜਾਓ, ਆ ਜਾਓ,
ਹੋਰ ਯਾਰ ਜੱਗੀ ਬੋਣੀ ਹੋਈ ਆ, ਅਸੀਂ ਚਾਰੀਏ ਲੰਘ ਗਈ।
ਉਹ ਚਿੱਟੀ ਬੱਕਰੀ ਫੜ ਮੈਂ ਕਿਹਾ ਤੂੰ।
ਲਓ ਵੀ ਆ 6 ਨਾਗ ਹੋ ਗਏ ਆ।
ਆ ਜਾ।
ਕਿਹੜੇ ਪਿੰਡ ਦੇ ਨੇ ਲਈਆਂ ਇਹ?
ਡੰਡਾ ਬਾਈ ਰਿਆ ਪਿੱਛੇ
ਚਲ
ਉਹ ਬੱਚੇ ਚੱਕ ਲਿਆ ਦੋ।
ਲਓ ਵੀ 6 ਨਗਾਂ ਦਾ ਸੌਦਾ ਹੋ ਗਿਆ।
ਕਿਉਂ ਬਾਈ, ਕਿਵੇਂ ਆ?
ਵਧੀਆ ਵਧੀਆ ਵਧੀਆ,
ਸਿਰੇ ਦੀਆਂ ਕੱਢੀਆਂ ਜੀ ਆਪਾਂ ਵਿੱਚੋਂ ਚੁਣ ਕੇ।
ਜਮਾਂ ਛਾਂਟ ਕੇ
ਭੋਵੇਂ ਬੱਕਰੀਆਂ ਤੂੰ ਵੀ ਵੇਖ, ਬੱਕਰੀਆਂ ਵੇਖ ਸਾਰੀਆਂ ਵਿਖਾ ਦੇ, ਵੀਡੀਓ ਚੱਲੀ ਜਾਂਦੀ ਆ।
ਸਿਰੇ ਦੀਆਂ ਬਾਈ ਜਮਾਂ। ਹਾਂ, ਲਓ ਵੀ ਸਾਰੀਆਂ ਬੱਕਰੀਆਂ ਸਿਰੇ ਦੀਆਂ।
ਅੱਜ ਵੇਖੋ ਜੀ, ਪੰਚਾਇਤ ਬੰਦਿਆਂ ਦੇ ਆਪਾਂ ਸਿਰਾ ਕੱਢਿਆ ਵਿੱਚੋਂ ਮਾਲ ਦੇ।
ਬਾਬੇ ਨੇ ਲਈਆਂ, ਬਾਬੇ ਨੇ।
ਹਾਂ, ਬਾਬੇ ਨੇ ਦਵਾਈਆਂ ਪਾ, ਇਹਨਾਂ ਨੇ ਮੈਨੂੰ ਗੱਲ ਦੱਸੀ
ਮਾਂ ਦੇ ਕੋਲ ਜਾਓ ਤੁਸੀਂ। ਤੈਨੂੰ ਕੀ ਪਤਾ ਜੇ ਬੰਦੇ ਬੱਕਰੀਆਂ ਵਾਲੇ ਹੀ ਮੇਰੇ ਆ, ਇਹਨਾਂ ਨੂੰ ਨਹੀਂ ਪਤਾ।
ਸਹੀ ਹੈ, ਸਹੀ ਹੈ। ਆਪਾਂ ਲਈਆਂ ਕਦੀ? ਅੱਛਾ ਅੱਛਾ।
ਕਰਾ ਦੀਆਂ।
ਲੈ ਵੀ ਛੋਟੇ ਪਾਸੇ ਹੋ ਜਾ। ਲੈ ਵੀ 6 ਬੱਕਰੀਆਂ ਹੋ ਗਈਆਂ ਆਹ 22-22 ਹਜ਼ਾਰ ਨੂੰ।
ਬਾਈ ਆ ਅੰਕਲ ਜੀ, ਤੁਸੀਂ ਲਈਆਂ?
ਹਾਂ ਜੀ,
ਮੇਰੀ ਗੱਲ ਸੁਣ, ਜਿਹੜੀ ਗੱਭਣਾਂ ਦੀ ਗਰੰਟੀ ਲੈਣੀ ਲਿਖਾਉਣੀ ਆ?
ਉਸੇ ਨੰਬਰ ਦੀ ਕਰਨੇ ਆ
ਲਿਖਣੀ ਆ।
ਕਾਲੀ ਡੱਬੀ ਲਿਖ, ਕਾਲੀ ਕਾਲੀ ਡੱਬੀ ਬੱਕਰੀ ਲਿਖਦੀ ਆ।
ਆਪਾਂ ਲਈਆਂ ਜੀ।
ਆਪਾਂ ਵਿੱਚ ਉਵੇਂ ਬਾਅਦ ਚ ਲਿਖਦਾ ਕਿਹੜਾ ਕੋਈ ਪਰਚੀ ਸਿੱਧੀ ਬਣਾ ਦਾਂ। ਬਾਕੀ ਗਰੰਟੀ ਤਾਂ ਬਾਕੀ ਤੁਸੀਂ ਵੀ ਜਾਣਦੇ, ਬਾਈ ਵੀ ਜਾਣਦਾ।
ਲੈ ਲੈ ਜਾ ਪਰੇ ਲੈ ਜਾ ਹੁਣ ਬਸ।
ਤਿੰਨ ਬੱਕਰੀਆਂ ਅੱਡ ਆ।
ਤੇਰੀਆਂ ਕਿ ਸਾਰੀਆਂ
ਹਾਂ, ਇੱਕ ਪਰਚੀ ਬਣਾ ਦੇ ਕੱਲ। ਗਾਰੰਟੀ ਹੋ ਜਾਂਦੀ ਨਾ ਥੋੜੀ।
ਤਿੰਨ ਬੱਕਰੀਆਂ ਦੀ ਗਾਰੰਟੀ ਆ।
ਮੈਂ ਦੋ।
ਆ ਲਿਖਾਈ ਆਪੋ
ਕਾਹਦਾ ਸੌਦਾ ਬਾਈ?
ਹੈ ਆ ਪੱਠ ਖੜੀ ਹੈ ਯਾਰ।
ਬਰਬਰੀ। ਕੀ ਮੰਗਿਆ ਬਾਈ ਨੇ?
ਸਾਢੇ ਛੇ ਮੰਗਿਆ ਸੀ ਮੈਂ, ਹੁਣ ਇਹਨੂੰ ਤਾਂ ਸਾਢੇ ਪੌਣੇ ਚਾਰ ਚੱਕੀਆਂ ਨੇ, ਫਿਰ ਵੀ ਨਹੀਂ ਮੰਨਦਾ ਹੁਣ।
ਆਹਾ ਪੱਟ ਦਾ ਹੈ
ਹੋਰ ਤੂੰ ਤਾਂ 200 ਵਧਿਆ ਤੇ ਮੈਂ ਕੁਛ 2500 ਘਟ ਗਿਆ। ਵੇਖ ਐਂ ਤਾਂ ਵੇਖ,
35 3700 ਹੀ ਦੇਈ ਇਹਨਾਂ ਤੂੰ।
ਮੈਂ ਕਿਹਾ 3700 ਚ ਲੈ ਲਾ ਚੱਲ।
ਹਾਂ ਬਾਈ ਠੀਕ ਆ।
ਨਹੀਂ ਨਹੀਂ ਯਾਰ ਬਾਈ, ਰਿਕਵੈਸਟ ਹੀ ਹੈ ਤੇਰੇ ਅੱਗੇ ਯਾਰ।
ਹੋਰ ਪਾ ਲਾ 50 ਰੁਪਏ।
ਮੌਕਾ ਦਾ ਸਾਡੇ ਬੱਚੀ ਦਾ ਹੁਣ ਕਹਿ ਨੇ ਉਹ ਮੰਨਿਆ ਜੇ ਹੁਣ ਤੂੰ ਲੈਣੇ ਚੱਲ ਵੀ ਤੇਰੀ
ਨਹੀਂ ਯਾਰ, ਨਹੀਂ ਉਹ ਤਾਇਆ ਮੰਨਿਆ ਕਰ ਜੇ ਹੁੰਦਾ
ਫੜ ਲੈ ਫੜ ਲੈ,
ਕੀ ਆ।
ਕਿੰਨੇ ਦਾ
ਚੱਲ ਹੋਰ ਪਾ ਲਾ 50, 100 ਕਰ ਲੈ
ਨਹੀਂ ਯਾਰ ਰਹਿਣ ਦੇ ਇਹਨੂੰ,
ਉਹ ਲਿਖਾਈ ਪਾ ਕੇ 3000 ਹੀ ਰਹਿ
100 ਕਰ ਲੈ।
ਉਹ ਰਹਿਣ ਦੇ ਯਾਰ, ਚੱਲ ਫੇਰ ਆ ਜਾ, ਚੱਲ ਤੇਰੀ ਮਰਜ਼ੀ।
ਜੂ, ਮੇਰੇ ਪੱਲੇ ਕੀ ਰਹਿ ਜੂ ਫਿਰ? ਹੈ ਹਾਂ, ਨਹੀਂ ਨਹੀਂ ਕੋਈ ਨਹੀਂ।
3200 ਲਾ ਗਿਆ ਬਾਪੂ।
ਹਾਂ ਮੈਂ ਯਾਰ ਸਾਢੇ ਛੇ ਤੋਂ ਜਦੋਂ
3250 ਲਾਤਾ ਬਾਈ।
ਲਾ ਬਾਈ ਦੱਸੀ ਕਰਾਂ
10,000 ਮੰਗਦੇ ਬਾਈ। ਉਹ ਮਾਲ ਦਾ ਮੁੱਲ ਦਾ 10,000 ਵਾਲਾ
ਹੁਣ ਤੂੰ ਲਾਉਣਾ ਹੈ, ਮਾਲ ਦਾ ਉਹਨੇ ਮੰਗ ਲਿਆ ਧੱਕਾ।
4000 ਰੁਪਏ। ਨਹੀਂ
ਕਿੰਨੇ ਕਾ ਇਹਦੇ
4000। ਬੱਕਰਾ ਕਿ ਬੱਠਾ
ਬੱਕਰਾ ਹੈ ਜੀ,
4500 ਦੇ ਯਾਰ।
ਉਹਨੇ 5 ਦਾ ਨਹੀਂ ਦਿੱਤਾ ਯਾਰ, ਜਾਇਜ਼ ਪੈਸੇ ਲਵਾਓ ਯਾਰ।
ਭੈਣ ਤੋਂ ਤੈਨੂੰ ਕਾ ਯਾਰ ਆਪੇ ਹੀ ਚੱਲ ਪੜਾ।
ਉਹ ਤੈਨੂੰ ਚਲਾਉਣਾ ਸਿਖਾਵਾਂਗੇ, ਅਜੇ ਤੈਨੂੰ ਵੱਲ ਨਹੀਂ ਇਹਦਾ। ਹਾਂ ਪਾ ਜਾਇਜ਼ ਦਾ ਨੇ
ਹੈ ਤੇ ਯਾਰ ਬਈ ਯਾਰ ਜਿੰਨੇ ਕੁ ਦਾ ਮਾਲ ਆਪ ਹੀ ਵੇਖ ਲਓ ਯਾਰ ਵਜਨ ਦੇ।
ਯਾਰ। ਵਜਨ ਚ ਹੀ ਮੈਂ ਤਾਂ ਨਸਲ ਤਾਂ ਇਹਨੂੰ ਮੈਂ ਅੱਖ ਨਹੀਂ ਦਿੱਤੀ, ਨਸਲ ਤਾਂ ਇਹਨੂੰ ਮੈਂ ਅੱਖ ਨਹੀਂ ਦਿੱਤੀ, ਨਸਲ ਤਾਂ ਤੂੰ ਅੱਖ ਹੀ ਨਾ, ਤੂੰ ਆਹ ਵੀ ਵਜਨ ਚ ਦੇਣਾ।
ਹਾਂ ਫੇਰ ਆਪਾਂ ਤਾਂ ਕੁਝ ਨਹੀਂ ਆਖਿਆ, ਆਪਾਂ ਤਾਂ ਮੁੱਲ ਕਿਹਾ, ਤੁਸੀਂ ਮੁੱਲ ਦੱਸਤਾ, ਆਪਾਂ ਤਾਂ ਵੱਧ ਘੱਟ ਬੋਲੇ ਹੀ ਮੁੱਲ।
ਹਾਂ
4000 ਰੁਪਏ ਲਾਇਆ ਮੈਂ ਤਾਂ, 4000 ਦੇ ਕਹੂੰਗਾ ਪੈਸੇ ਲੈ ਲੈ।
ਇਹ ਪੈਸੇ ਵੱਧ ਲੱਗੀ ਜਾਂਦੇ ਘਰੇ, ਇਹਦੇ
4500 ਅੱਗੇ ਫਿਰ 4000 ਰੁਪਏ ਆ ਗਿਆ।
ਉਹ 5 ਲਾ ਕੇ ਗਿਆ ਭਰਾਵੋ,
ਘਰੇ ਵੀ ਪੈਸੇ ਲੱਗੀ ਜਾਂਦੇ। ਮੈਂ ਕਿਹਾ ਚਲ ਉੱਥੇ ਲਿਆ।
ਤੇ ਲਾ ਗਿਆ ਅਗਲਾ 5।
ਇਹਦਾ ਵੀ ਲੱਗਿਆ ਸੀ ਮੇਰੇ ਸਾਹਮਣੇ 4500।
ਇਹਦਾ 3500 ਲੱਗਿਆ ਹੋਇਆ, ਵੱਧ ਲਾਈ ਜਾਂਦਾ। 3500 ਨਹੀਂ ਕਿਹਾ ਸੀ।
ਹਾਂ
ਕਿੰਨੇ ਦਾ?
ਪੰਜ ਦਾ
ਆਹ ਫੜ ਫਿਰ ਪੰਜ ਦਾ
ਪੰਜ ਦਾ ਦਿੰਦਾ ਨਹੀਂ ਉਹ।
ਚਲਾ ਪਹਿਲਾਂ ਆਤਮਾ ਮੰਨ
ਉਹ ਫੜ ਯਾਰ, ਤੂੰ ਫੜਦਾ ਸਹੀ, ਉਹ ਕਹਿਦਾ ਉਹਨੇ
ਜਾਂ 6 ਚੋਂ ਲਿਖਾਈ ਇਹ ਤੋਂ ਕਰਾ ਦਿੰਨੇ ਯਾਰ, 6 ਚੋਂ ਲਿਖਾਈ ਇਹ ਤੋਂ ਕਰਾ ਦਿੰਨੇ ਆ।
ਹੈ
ਹੈ ਦਿਓ ਯਾਰ,
ਵਜਨ ਦੇਖਿਆ ਕਰ ਪਹਿਲਾਂ, ਵਜਨ ਦੇਖ ਕਰ ਪਹਿਲਾਂ।
ਵਜਨ ਚ ਹੀ ਆ ਹੁਣ ਇਹ ਸਿੱਕੇ ਵਰਗਾ ਪਿਆ ਯਾਰ, ਹੁਣ ਇਹਨੂੰ ਘੱਟ ਕਿਵੇਂ ਆਖੀਏ।
ਵਜਨ ਤਾਂ ਦੇਖਿਆ ਕਰ।
ਵਜਨ ਹੁਣ ਵਧੀਆ ਹੋ ਗਿਆ।
ਲਾ ਵਧੀਆ ਹੋ ਗਿਆ, ਲਿਖਾਈ ਉਹ ਕਰਾ ਦੂਗਾ।
ਠੀਕ ਹੋ ਗਿਆ। ਹਾਂ
ਲਾ ਵੀ ਪੂਰੇ 5 ਦਾ ਕਰਾਦਾ, ਲਿਖਾਈ ਉਹਨੇ ਕਰਾਉਣੀ ਆ।
ਹਾਂ
ਹੋਰ
ਠੀਕ ਹੈ ਸੰਜੂ ਪਾਰਟੀ ਹੋ ਗਈ ਤੇਰੇ
ਉਹਦਾ ਬੱਕਰੀਆਂ 'ਚ ਰੱਖਣਾ ਵਾ।
ਹਾਂ
ਹੋ ਗਿਆ।
ਲਾ ਵੀ ਸੰਜੂ ਨੂੰ ਦੇਤਾ।
ਸੰਜੂ ਨੂੰ ਵਧਾਈਆਂ ਦੇ। ਆਉਂਦੇ ਦਾ ਜਿੰਨੇ ਦਾ ਤੂੰ ਆਖਿਆ ਸੀ।
ਹਾਂ
ਕਿੱਥੋਂ ਦਾ ਇਹ ਸੀ?
ਲਿਖਾਈ ਉਹਨੇ ਕਰਾਉਣੀ ਆ।
ਪਟਿਆਲੇ ਦਾ ਕਪੂਰਥਲਾ ਤਾਂ ਹੀ ਕੱਛੇ ਚ ਪਾ ਰੱਖਦਾ, ਉਹ ਕੱਛੇ ਚ ਪਾ ਲੈ ਪੈਸੇ ਕਿਉਂ ਹੋਵੇ।
ਫਰੀਦਕੋਟ ਆ।
ਚੱਲ ਲਿਖਾਈ ਕਰਾ ਲਾ ਸੰਜੂ, ਜਾ ਲੈ ਜਾ। ਕਰਤਾ ਬਾਈ ਵਿਹਲਾ ਤੈਨੂੰ ਤਾਂ। ਠੀਕ ਆ ਬਾਈ।
ਠੰਡਾ ਪੀ ਕੇ ਤੇ ਟਾਈਮ ਨਾਲ ਜਾ।
ਆ ਤੂੰ ਤਾਂ ਜਾ ਕੇ ਸੌਂ ਏਸੀ ਛੱਡ ਕੇ।
ਇਹਨੇ ਕਹਿ ਤਾਂ ਗਿਆਨੀ ਆਪਾਂ
ਛੱਡ ਦੇ ਯਾਰ, ਬਸ ਛੱਡ ਦੇ।
ਹੈ ਵੀ ਕੀ ਇਹਦੇ ਚ।
ਕਿੰਨੇ ਚ ਕਰਤੀ? ਉਹ ਪੈਸੇ ਤਾਂ ਗਿਣ ਦੇ। ਐ ਨੂੰ ਕਰ ਬਾਈ, ਪੈਸੇ ਗਿਣ ਲਾ ਆਪਦੇ। ਗਿਆਨੀ ਚਾਰ ਚ ਹੋ ਗਈ। ਠੀਕ ਆ ਬਾਈ। ਕਿਹੜੇ ਥਾਂ ਲੈ ਕੇ ਆਏ ਸੀ ਬਾਈ? ਹਰੀਕਾਂ ਤੋਂ ਲੈ ਕੇ ਆਏ ਸੀ ਬਾਈ। ਬੱਕਰੀ ਉਹ ਵਿਖਾ ਦਿੰਦੇ ਆ ਤੁਹਾਨੂੰ। ਆਹ ਬੱਕਰੀ ਪੂਰੇ 4000 ਦਾ ਸੌਦਾ ਹੋ ਗਿਆ।
ਗਾਹਾਂ ਵੇਚਣੇ ਮੈਂ ਕਿਹੜਾ ਦੁਕਾਨ ਤੇ ਬਣਾਉਣੇ ਆ?
ਲੈ ਇਹਨੂੰ ਚੱਕੋ ਯਾਰ ਸੌਦਾ, ਵੀਡੀਓ ਬਣਾਈਏ ਤੁਹਾਡੀ।
ਮੈਂ ਕਿਹੜਾ ਕੋਈ ਦੁਕਾਨ ਤੇ ਵੱਢਣੇ ਆ? ਭੈਣ ਜੋ ਨੇ 2000 ਪਾਤਾ, 14 ਲਾ ਕੇ ਸਿੱਧਾ 2000। ਇਹ ਤੇਰੀ ਕਦਰ ਹੈ। ਖੁਸ਼ ਹੋ ਕੇ
ਕਿੰਨੇ ਲਾ ਦੇ ਕੰਤੂ ਓਏ, ਕਿੰਨੇ ਲਾ ਦੇ
ਐ ਮੱਥਾ ਬਹੁਤ ਮਰਾਉਂਦੇ ਆ ਯਾਰ ਭੈਣ।
ਉਹਨੇ ਕਿਹੜਾ ਕੁਛ ਲੈਣਾ ਤੇਥੋਂ ਵਿਚਾਰੇ ਨੇ।
16,000 ਰੁਪਏ ਲਵਾਤਾ ਯਾਰ।
ਜੋੜੀ ਦਾ?
ਉਹਨੇ ਤਾਂ ਵਿਚਾਰਾ ਊਂ ਖੜ ਕੇ ਤੇਰੇ ਕੋਲੇ ਲਵਾਉਣ ਵਾਸਤੇ ਵਿੱਚ ਵੜ ਗਿਆ, ਫਿਰ ਬੜੀ ਲਿਹਾਜ਼ ਕਰੀ ਜਾਂਦਾ ਆਪਦੇ ਬੰਦੇ ਦੀ ਤੂੰ।
ਜਾ ਯਾਰ, ਤੂੰ ਉਹ ਜੀ ਗੱਲ ਨਾ ਕਰਿਆ ਕਰ ਯਾਰ।
ਉਹ ਦੋਵਾਂ ਦੇ 16,000। ਲਓ ਵੀ ਆਹ ਬੱਕਰੀ
14 ਲਾ ਕੇ ਉਹਨੇ ਸਿੱਧਾ ਹੀ 2000 ਹੀ ਠੋਕਿਆ। ਮੈਂ ਕਿਹਾ ਚੱਲ ਯਾਰ, ਇਹਨੇ ਜ਼ਬਾਨ ਕਰ ਲਈ, ਹੁਣ ਜ਼ਬਾਨ ਤੋਂ ਕੀ ਮੁੱਕਰਨ ਵਾਲੀ ਗੱਲ ਆ ਯਾਰ।
ਤੇ ਆਹ ਬੱਕਰਾ 16,000 ਦਾ ਹੋ ਗਿਆ।
ਆ ਗਿਣ, ਆ ਸਾਰੇ ਵਪਾਰੀ
ਗਿਣ ਪੈਸੇ ਗਿਣ।
ਧੱਕਾ ਕਾਹਦਾ ਯਾਰ?
2500 ਹੀ ਠੋਕਤਾ ਮਾਂ ਦੇ ਪੁੱਤ ਨੇ।
ਫੜ ਲਾ ਯਾਰ, ਤੈਨੂੰ ਯਾਰ।
ਉਹ ਐਡੀ ਕਿੱਡੀ ਕੁ ਭੈਣ ਚੋਦ ਦੀ ਚਰਬੀ ਥੱਲੇ ਨਾਲ ਭਰੀ ਪਈ ਆ, ਦੇਖ ਤਾਂ ਲੈ ਯਾਰ। ਆ ਹੁਣ ਦੇਖ ਲੈ ਕਿੰਨੀ ਕੁ ਭਾਰੀ ਆ ਇਹ। ਤੇਰਾ ਮੈਂ ਉਹਦੀ ਕਦਰ ਕੀਤੀ, ਤੂੰ ਹੋਰੀ ਨਹੀਂ ਨਾ ਗੱਲ ਕਰੇਗਾ ਤਾਂ।
ਹਜ਼ਾਰ ਹੀ ਬਣਦਾ ਤੈਨੂੰ, ਹਜ਼ਾਰ ਦੀ ਦੇ ਦਿੰਦਾ, ਹਜ਼ਾਰ ਹੀ ਬਣਦਾ।
ਕਣ ਤੂੰ ਕਿੰਨੇ ਚ ਕਰਤੇ ਹੁਣ? 17 ਦੇ।
ਨਾ ਇੱਧਰ ਆ ਭਾਈ ਓਏ, ਓ ਵੱਡੇ ਭਾਈ, ਇੱਧਰ ਨੂੰ ਮੂੰਹ ਕਰ ਉਹਦੇ ਕੰਨੀ। ਹੁਣ ਇਹਨੂੰ ਗਿਣਤੀ ਕਰਵਾ ਪਹਿਲਾਂ ਪੈਸਿਆਂ ਦੀ। ਨਬੇੜ ਤੇ ਹੁਣ ਤਾਂ ਨਾਪ ਦੀਆਂ ਵੱਡੇ ਭਾਈ, ਸਾਡੀ ਵੀ ਮੰਨ ਕੋਈ।
ਸਹੀ ਆ।
ਅਸੀਂ ਤੁਹਾਡੀ ਕਦਰ ਕਰਦੇ ਹਾਂ, ਤੁਸੀਂ ਸਾਡੀ ਕਦਰ ਕਰੋ ਯਾਰ।
ਚੱਕ ਤੇ ਚੱਕ ਤੇ ਚੱਕ ਤੇ
ਮਾਰ ਦੇ ਤੂੰ 500 ਹੀ ਬਚਦਾ। ਉਹ 200 ਦਾ ਕਿਉਂ ਬਾਈ?
ਪੂਰੇ 16 ਦੇ ਕਰਤੇ ਹੈ, 17 ਦੇ। ਲਓ ਵੀ ਇਹ 17 ਦੇ ਕਰਤੇ ਲਿਖਾਈ ਵੀ ਬਾਈ ਬਿੱਲੇ ਨੇ ਕਰਾਉਣੀ ਹੈ, ਪੁੱਛੋ ਵਾਲੇ ਨੇ। ਤੇ ਸੌਦਾ ਸਿਰੇ ਚੜ ਗਿਆ ਆਹ surewala bakramandi ਤੇ। ਜੋੜੀ ਆ ਇਹ, ਮਾਂ ਪੋਤੀ ਆ ਦੋਵੇਂ। ਲੈ ਜਾਓ ਬਾਈ।
ਆਇਆ।
ਚੱਲ ਬਈ ਜੀ।
ਉਧਰ ਨਿਗਾਹ ਕਰੋ ਦਾਨੇ ਜੀ।
ਆਹ ਬੱਕਰੇ ਦੇ ਬਣ ਗਈ। ਕਿੰਨੇ ਦਾ ਕਰਤਾ ਇਹ?
ਅਜੇ ਕਰੀ ਜਾਂਦਾ ਉਹ। ਅੱਛਾ। ਉਹ ਦਾ ਚਾਚਾ ਤਾਂ ਮੈਂ ਕਰਾ ਦਿੰਦਾ, ਮੈਂ ਪੁੱਛ ਲੈ ਭਰਾਵਾ।
ਕੀ ਮੁੱਲ ਮੰਗਿਆ ਬਾਪੂ ਨੇ?
20 ਪਤਾ ਨਹੀਂ 21 21 ਦਾ।
ਪੈਸੇ ਬੜੇ ਮੰਗੀ ਜਾਂਦਾ ਵਾ।
ਹੋਰ ਢੰਗ ਨਾਲ ਵੇਚ।
ਕਿੰਨੇ ਲਾਤੇ?
ਰਾਤ ਪਾ ਉਹਨੂੰ ਆ ਕੀ ਕਹਿਣਾ ਫਿਰ, ਕੋਈ ਗੱਲ ਤਾਂ ਰਾਤ ਪਾਓ ਜੀ। ਐ 500 700 ਨਾਲ ਫੇਰ ਤੁਸੀਂ
ਕੀ ਲਾਦਾ?
ਧਾਨ ਦਾ ਧਾਣੀ ਹੈ ਜੀ, ਭਲਾ ਜਿਹੜੀਆਂ ਮਰਜ਼ੀ ਮੰਡੀਆਂ ਤੇ ਲਈ ਫਿਰ ਉਹਨੂੰ। ਐ ਤਾਂ ਫਿਰ ਜੀ।
ਕੀ ਬਾਪੂ ਕੀ ਆਂਦਾ? ਕਿਹੜਾ ਪਿੰਡ ਆ ਬਾਪੂ ਦਾ? ਮੱਲਣ। ਕੀ ਮੰਗਦਾ ਬਾਪੂ? ਤੂੰ ਕੀ ਲਾਇਆ? 15,000 ਬਈ?
14,000। 14 ਕਹਿਤਾ ਯਾਰ ਚਾਚੇ ਨੇ। ਮੈਂ ਸਾਰੀਆਂ ਜ਼ਬਾਨਾਂ ਚੜਾ ਗਿਆ ਸੀ। ਚੱਲ ਕੋਈ ਨਹੀਂ ਯਾਰ, ਵੇਖ ਲਾਂਗੇ।
ਹਾਂ, ਕਿੰਨੇ ਦਾ ਕਰਤਾ ਬਾਈ ਸੌਦਾ?
8000 ਦਾ ਕਰਤਾ, ਲਿਖਾਈ ਇਹਨਾਂ ਦੀ।
ਲਿਖਾਈ ਕਿਹਦੀ ਆ?
ਲਿਖਾਈ ਇਹਨਾਂ ਦੀ ਬਾਈ ਸੁੱਖੇ ਦੀ।
ਤੁਹਾਡੀ ਸੁੱਖੇ ਲਿਖਾਈ ਤੇਰੀ ਆ। ਲਓ ਬਈ, 8000 ਦਾ ਬੱਕਰਾ ਹੋ ਗਿਆ, ਲਿਖਾਈ ਬਾਈ ਸੁੱਖੇ ਨੇ ਕਰੀ। ਕਿਹੜਾ ਪਿੰਡ ਆ? ਦਬੜੀ ਖਾਨਾ। ਰੱਖਣਾ ਤੇ ਲਿਆ ਬਾਈ ਇਹ? ਸੁੱਖ ਦੇਣੀ ਆ। ਠੀਕ ਆ, ਬਹੁਤ ਵਧੀਆ ਬਾਈ, ਬਹੁਤ ਵਧੀਆ ਵਜਨ ਵਾਲਾ ਬੱਕਰਾ ਹੈ ਤੇ 8000 ਦਾ ਸੌਦਾ ਹੋ ਗਿਆ। ਪੈਸੇ ਆ ਗਏ ਬਾਈ? ਠੀਕ ਆ ਬਾਈ, ਧੰਨਵਾਦ। ਲਾ ਬਈ, ਚਾਰਾਂ ਨਗਾਂ ਦਾ ਸੌਦਾ ਹੁੰਦਾ, ਬਰੀਡ ਤੇ ਕੰਮ ਆ ਬਾਈ ਦਾ।
ਤਾਂ ਮੈਨੂੰ ਸੱਦ ਕੇ ਇਹਨੇ ਲਿਆਂਦਾ, ਇਹਨੇ ਤਾਂ ਪਤਾ ਘੁੰਮੇ ਤੈਨੂੰ। ਇੱਕ ਮਰ ਗਿਆ, ਇਹਨਾਂ ਨੂੰ ਦਵਾਇਆ ਸੀ ਮੈਂ।
ਹਾਂ, ਕਿਹੜਾ ਪਿੰਡ ਆ ਬਾਈ? ਮੌੜ ਪਿੰਡ। ਕੀ ਮੰਗਿਆ ਚਾਰਾਂ ਦਾ?
ਅਸੀਂ ਤਾਂ ਯਾਰ 5000 ਮੰਗਦੇ ਸੀ ਇੱਕ ਦਾ, ਇਹ ਬਾਹਲੇ ਥੱਲੇ ਫਿਰਦੇ ਦਾ।
ਓਏ, ਇਹ ਤਾਂ ਫਿਰ ਮੰਗਣ ਨੂੰ ਤਾਂ ਤੂੰ ਵੀ ਬਾਹਲੇ ਮੰਗੀ ਜਾਨਾ।
ਕੀ ਮਨ ਕੀ ਆਂਦਾ ਤੇਰਾ?
ਬਸ ਸਹੀ ਜੇ ਦਵਾ ਦੇ ਯਾਰ, ਗਲਤ।
ਓ ਬਾਈ, ਮੈਂ ਦੱਸਾਂ, ਤੇਰੀ ਚੀਜ਼ ਆ, ਭਾਵੇਂ 20,000 ਮੰਗ। ਠੀਕ ਹੈ ਨਾ ਬਾਈ ਗੱਲ?
ਯਾਰ ਉਹਨੂੰ ਪੁੱਛ।
ਦੱਸ ਬਈ।
ਹਾਂ ਵੀ 8.5 ਦੀਆਂ ਦੇ।
ਉਹ ਭਰਾਵਾ ਨਹੀਂ ਹੋਣਾ, ਮੇਰੀ 400 ਲਿਖਾਈ ਵੀ ਪੈਂਦੀ ਆ ਭਰਾਵਾ।
ਉਹ ਕੋਈ ਗੱਲ
ਨਹੀਂ ਹੋਣੀ।
ਆ ਫੜ ਲੈ, ਚੱਲ ਕੋਈ ਨਹੀਂ।
ਉਹ ਦੇ ਦੇ ਯਾਰ, ਨਾ ਭਜਾ ਹੁਣ।
ਉਹ ਮੰਨਦੇ ਗੱਲ ਜੀ, ਚਾਰ ਨਗ ਆ।
ਉਹ ਨਗ ਤਾਂ ਚਾਰ ਆ, ਚਾਰ ਨਗਾਂ ਵਰਗੇ ਨਹੀਂ ਨਾ।
ਉਹ ਗਿਣਤੀ ਉਹ ਕੰਮ
ਗਿਣਤੀ ਦੀ ਆ।
ਕਿਹੜਾ ਇਹਨੂੰ ਪਤਾ।
ਉਹ ਤਾਂ ਪਤਾ ਚੱਲ, ਇਹਦਾ ਕੋਈ ਗਿਆਨੀ ਤਾਂ ਹੈਗਾ ਹੀ।
4-4 ਕਿਲੋ ਵੀ ਨਹੀਂ ਗਏ।
ਬੱਕਰੀਆਂ ਦੇ ਕੇ ਗਿਆ ਦੋ ਮੈਂ। ਦੇ ਕੇ ਗਿਆ।
ਕੀ ਲਾਤਾ ਤੂੰ?
8.5 ਕਹਿਤਾ।
ਫਿਰ ਜਦੋਂ ਦਾ ਉਹੀ ਗੱਲ, 4-4 ਕਿਲੋ ਦੇ ਹੀ ਆ।
ਹਾਂ, ਦੱਸ ਕੀ ਬੰਦਾ ਕਰੂ।
3-3 ਕਿਲੋ ਦੇ ਆ।
ਆਹੋ, ਵੇਖ ਲਓ ਜੀ।
ਆ ਜੇ ਝਟਕੇ।
ਚੱਲ ਨਵੇੜ ਯਾਰ।
ਚੱਲ ਬੋਲੀ ਨਾ।
ਦੇ 8.5 ਦਾ ਕਰਕੇ, ਲਿਖਾਈ ਉਹਨੇ ਦੇਣੀ ਆ?
ਹਾਂ, ਉਹਨੇ ਦੇਣੀ।
ਨਹੀਂ, ਨਹੀਂ, ਲਿਖਾਈ ਦੀ ਗੱਲ ਨਹੀਂ ਹੋਈ ਜੀ, ਆਪਾਂ ਐਵੇਂ ਕਹਿ ਦਈਏ ਕਿਸੇ ਦੀ।
ਹੋਰ ਕਿਵੇਂ ਹੋਈ ਲਿਖਾਈ ਦੀ?
ਲਿਖਾਈ ਆਪੋ ਆਪਣੀ ਬਾਤ ਹੈ।
ਹਾਂ, ਨਹੀਂ, ਆਹ ਤਾਂ ਸੌਦਾ ਹੀ ਨਹੀਂ ਹੋਇਆ ਤੁਹਾਡਾ ਬਾਈ ਜੀ।
ਓ ਯਾਰ, ਹੋਊ ਤਾਂ ਫੇਰ ਹੀ ਕੋਈ ਸਿਰੇ ਚੜਾਵੇਂਗਾ ਤਾਂ।
ਫੋਨ ਕਰਦੇ ਥੋੜੇ।
ਬਸ ਭਰਾਵਾ, ਜੇ ਤੇਰਾ ਇਰਾਦਾ ਘੋਮਾ ਖੜਾ ਹੈ ਬਾਈ।
8.5 ਦੀਆਂ ਦੇ ਯਾਰ।
ਬਸ ਘੋਮੇ ਨੇ।
ਦੇ 8.5 ਦੀਆਂ।
ਕਹਿਤਾ ਜਿਹੜਾ, ਕਹਿਤਾ ਜਿਹੜਾ।
ਲਿਖਾਈ ਆਪੋ ਆਪਣੀ ਹੋ ਗਈ।
ਹਾਂ, ਲਿਖਾਈ ਉਹਦੀ।
ਚੱਲ ਕੋਈ ਨਹੀਂ, ਰੱਖ ਲੈ ਫਿਰ ਆਪਦੇ ਕੋਲ। ਕੋਈ ਨਹੀਂ।
ਹਾਂ।
ਇਹ ਵੀ ਮਰਵਾਤਾ ਜੀ, ਇੱਕ ਮਿੰਟ ਦੇਤਾ ਉੱਥੇ ਮਰਵਾ।
ਲੈ ਵੀ ਚਾਰਾਂ ਨਗਾਂ ਦਾ ਸੌਦਾ ਕਰਤਾ ਬਾਈ, ਅੱਧੋ ਅੱਧ ਲਿਖਾਈ ਹੈ ਤੁਹਾਡੀ।
ਠੀਕ ਹੈ ਜੀ।
ਲਿਖਾਈ ਦੇ ਵਿੱਚ ਉਹਨਾਂ ਨੂੰ ਕਹਿ ਦਾਂਗੇ ਬਾਈ ਮਾਫ ਕਰ ਦੇ, ਬੱਚੇ ਛੋਟੇ ਆ।
ਹਾਂ ਜੀ ਹਾਂ।
ਠੀਕ ਆ ਨਾ? ਤੂੰ ਗਰੀਬ ਬੰਦਾ ਹੈ ਵੀ।
ਥੋੜਾ ਧੰਨਵਾਦ
ਤੇ ਚੱਲ ਖੋਲ ਲਾ, ਖੋਲ ਲਾ ਬਾਈ, ਖੋਲ ਲਾ।
ਬੋਲੀਏ ਬਾਈ ਹੁਣ।
ਉੱਥੇ ਲਾ ਜੀ, ਲਾ ਜੀ।
ਬਾਈ ਨੂੰ
ਲਓ ਵੀ ਇੱਕ ਆਹ ਬੱਕਰੀ ਦਾ ਸੌਦਾ ਕਰਤਾ ਆਪਣੇ ਬਾਈ, ਕਿੰਨੇ ਦਾ ਦੇਤਾ?
10.5 ਦਿੱਤੀ ਜਮਾਂ ਜਾਇਜ਼।
10.5 ਦੀ। ਗੱਭਣ ਆ ਬਾਈ ਇਹ?
ਹਾਂ, ਗੱਭਣ ਜੀ।
ਕਿੰਨੇ ਚਿਰ ਦੀ?
ਇਹ 3.5 ਤੋਂ ਉੱਤੇ ਹੀ ਬਾਈ।
ਲਓ ਵੀ 3.5 ਮਹੀਨਿਆਂ ਦੀ। ਕਿਹਨੇ ਲਈ ਹੈ ਬਾਈ? ਆਪਾਂ ਲਈ ਹੈ ਜੀ। ਕਿਹੜਾ ਪਿੰਡ ਆਪਣਾ?
ਫਿਰੋਜ਼ਪੁਰ ਜ਼ਿਲ੍ਹਾ ਜੀ, ਪਿੰਡ ਸਮਾਨ ਵਾਲਾ।
ਪਿੰਡ ਸਮਾਨ।
ਬੱਕਰਾ ਨਿਕਲ ਗਿਆ ਜੀ।
ਹੋਰ ਵੀ ਬੱਕਰੀਆਂ ਬਾਈ ਪਹਿਲਾਂ?
ਨਹੀਂ ਨਹੀਂ, ਹੋਰ ਨਹੀਂ ਹੈਗੀ।
ਇਹੀ ਲਈ ਹੈ। ਪੈਸੇ ਆ ਗਏ ਬਾਈ? ਗਿਣ ਲਾ ਬਾਈ। ਬਹੁਤ ਵਧੀਆ ਮਿਲ ਗਈ ਬੱਕਰੀ ਤੈਨੂੰ। ਲਿਖਾਈ ਕਿਵੇਂ ਕੀਤੀ?
ਬਾਈਆਂ ਨੇ ਕਰਾਉਣੀ ਆ।
ਠੀਕ। ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ।
ਗਾਲ ਤਾਂ ਵੇਖ ਲੈ, ਕੁੱਟੀ ਹੋਇਆ ਘੜੀਸੀ ਹੋਣਾ, ਸੁਹਾਗਾ ਬਣਾਈ ਜਾਂਦਾ।
ਉਹਨਾਂ ਨੇ ਬੱਕਰੀਆਂ ਮੈਂ ਪੱਠਾ ਪਾ ਲਓ ਯਾਰ।